ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਆਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਜਿਹਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ। ਮੇਰਾ ਮੈਂ 98783 9384। ਤਸੱਲੀ ਪਾ ਤੁਸੀਂ ਆਏ ਕਰਨੀ ਆ, ਸੂਏ ਸਵਾਏ ਨਾਗਾ ਤੇ ਚੌਕ ਚੋ ਕੇ ਚੰਗੀ ਤਰ੍ਹਾਂ ਪਾ ਕਰਕੇ ਦੀ ਲਿਜਾਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਬਾਈ ਜਾਦੂ ਹੈ ਜੀ।
ਠੀਕ ਆ ਬਾਈ, ਅੱਜ ਦੋ ਵਹਿੜਾਂ ਵਾ?
ਹਾਂਜੀ, ਦੋ ਆ।
ਪਰਸੋਂ ਵਾਲੀਆਂ ਵੇਗੀਆਂ ਵਹਿੜਾਂ?
ਹਾਂ, ਵੈਗੀਆਂ ਵੀਰੇ ਉਹ।
ਠੀਕ ਆ ਜੀ।
ਹਾਂਜੀ, ਇੱਕ ਖੜੀ ਹੈ ਬਾਈ।
ਠੀਕ ਆ।
ਉਹਦੀ ਸਾਈ ਆਈ ਹੋਈ ਆ ਆਪਾਂ ਨੂੰ।
ਠੀਕ ਆ ਜੀ।
ਠੀਕ ਆ, ਉਹ ਅੱਜ ਦਾ ਕਰਾਰ ਉਹਨਾਂ ਦਾ ਹੀ ਬੰਦਿਆਂ ਦਾ।
ਠੀਕ ਹੈ, ਕਿਹੜੀ ਖੜੀ ਬਾਈ?
ਉਹ ਡੱਬੀ ਖੜੀ ਹੈ ਬਾਈ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਥੱਲੇ ਦੇ ਹੁਣ?
ਇਹਦੇ ਥੱਲੇ ਹੁਣ ਬਾਈ ਹੋਊਗਾ 17 ਕਿਲੋ।
ਠੀਕ ਆ, ਉਹਨੇ ਜੀ ਦੇ ਦੇਣੀ ਆਪਾਂ ਜੇ ਮੰਨ ਲਾ ਬੰਦੇ ਨਹੀਂ ਆਉਂਦੇ ਉਹ?
ਹਾਂ, ਉਹਨੇ ਦੀ ਵੀ ਦੇ ਦਾਂਗੇ ਬਾਈ।
52,000 ਦੇ ਬਾਈ?
ਹਾਂਜੀ।
ਠੀਕ ਆ, ਚਮਾਨ ਤਾਣ ਕੋਈ?
ਮਾਨ ਤਾਨ ਤਾਂ ਕਰਾਂਗੇ ਬਾਈ ਯਾਰ।
ਠੀਕ ਹੈ ਦੋਸਤੋ, ਪਰਸੋਂ ਵਾਲੀ ਵੀਡੀਓ ਇੱਕ ਨਾ ਖੜਾ ਬਾਈ ਕਹਿੰਦਾ ਵੀ ਸੌਦਾ ਹੋਇਆ ਵਾ, ਸਾਈ ਹੋਈ ਵੀ, ਬੰਦੇ ਚੋ ਗਏ ਆਗੇ। ਬਾਕੀ ਬੰਦੇ ਆਏ ਨੇ ਜੀ, ਆ ਕੇ ਤਾਂ ਖੜੀ ਜਾਂਦੀ। ਸੁਬਾਹ ਜੇ ਵੀਡੀਓ ਨਵੀਂ ਆਪਣੀ ਵੀਡੀਓ ਇਹ ਪੈਣੀ ਆ, ਸੁਬਾਹ 6:30 ਅਪਲੋਡ ਹੋਣੀ ਆ। ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ। ਦੁੱਧ 17 ਕਿਲੋ ਹੈਗਾ, 52,000 ਹੀ ਮੁੱਲ ਅੱਜ ਵੀ ਇਹਦਾ। ਦੁੱਧ ਤੇ 15 ਕਿਲੋ ਤੋਂ 17 ਕਿਲੋ ਪੂਰਾ ਹੋਇਆ ਥੱਲੇ। ਹਾਂਜੀ, ਇੱਧਰ ਸ਼ੁਰੂ ਕਰ ਲਈ ਇੱਕ ਨੰਬਰ ਤੋਂ।
ਇਹ ਤੋਕੜ ਗੱਭਣ ਆ ਜੀ।
ਠੀਕ ਹੈ, ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਤਿੰਨਾਂ ਮਹੀਨਿਆਂ ਦੀ ਬਾਈ।
ਦੁੱਧ ਬਾਈ?
ਇਹਦੇ ਥੱਲੇ ਬਾਈ ਦੁੱਧ 10 ਕਿਲੋ ਲੈ ਕੇ ਆਏ ਆਪਾਂ ਚੋਕੇ।
ਠੀਕ ਆ ਜੀ।
ਤੇ 9 ਮੰਨ ਲੈਣ ਹੁਣ ਬਾਈ ਇਹਦਾ।
ਠੀਕ ਆ, ਰਿੰਗੀ ਜਾਂਦੀ ਹੈ ਨਾ ਅਜੇ?
ਹਾਂਜੀ।
ਠੀਕ ਆ ਜੀ। ਠੀਕ ਹੈ ਜੀ, ਰੰਭੀ ਜਾਂਦੀ ਹੈ ਜੀ ਨਾ।
ਹਾਂਜੀ।
ਤੋਰ ਲਈ ਮਾੜੀ ਜੀ। ਲਓ ਜੀ ਦੋਸਤੋ, ਬਾਈ ਕਾ ਤੋਕੜ ਗੱਭਣ ਆ ਗਈ। ਬਾਈ, ਕਿਹੜੇ ਸੂਏ ਲਈ ਗੱਭਣ ਆ ਗਈ ਇਹ?
ਇਹ ਬਾਈ ਤੀਜੇ ਵਾਸਤੇ ਹੋਊਗੀ, ਮੈਂ ਤੁਹਾਨੂੰ ਕਹਿੰਦਾ ਦੂਜੇ ਵਾਸਤੇ।
ਠੀਕ ਆ ਜੀ। ਲਓ ਦੋਸਤੋ, ਤੋਕੜ ਗੱਭਣ, ਤਿੰਨਾਂ ਮਹੀਨੇ ਚੈੱਕ ਪਾਸ ਆ ਬਾਈ, ਆਪਦੀ ਕਰਾ ਕੇ ਲੈ ਜੀ ਅਗਲਾ।
ਹਾਂ ਬਾਈ, ਆਪਦਾ ਡਾਕਟਰ ਲੈ ਕੇ ਆਵੇ ਬੰਦਾ।
ਠੀਕ ਆ। ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਆਪਣੀ ਕਰਾਈ ਹੋਈ ਆ, ਜਿਹਦੇ ਪਸੰਦ ਆਵੇ। ਤਿੰਨਾਂ ਮਹੀਨੇ ਤੋਕੜ ਗੱਭਣ, ਚੈੱਕ ਪਾਸ ਆ ਗਈ। ਲੈ ਚੱਲ ਬਾਈ ਬਾਹਰ ਨੂੰ। 10 ਕਿਲੋ ਤੇ ਕੰਡੇ ਵਾਲਾ ਮੈਂ ਚੋ ਕੇ ਲੈ ਆਵਾਂ, ਤੁਸੀਂ ਆਪਦੀ 9 ਕਿਲੋ ਮਾਨੇ ਵਾਲੇ। ਵੱਡੀ ਬੁੱਢੀ ਬਹੁਤ ਚੰਗੀ ਆ। ਮੇਨ ਗੱਲ ਇਹ ਕ੍ਰਾਸ ਦਾ ਦੋ ਚੱਟਾ ਮੱਝਾਂ ਵਰਗਾ ਥਣ ਹਵਾਨਾ ਬਹੁਤ ਚੰਗਾ ਵੈੜ ਦਾ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੱਝਾਂ ਵਰਗਾ ਮੋਟਾ ਥਣ ਹੈਗਾ। ਫੇਸ ਕੁਆਲਿਟੀ ਸੋਹਣੀ, ਫੇਸ ਕੁਆਲਿਟੀ ਆ, ਕ੍ਰਾਸ ਅੰਗ ਆ। ਗਰਮੀ ਕਰਮਾਂ ਨੇ ਭੋਰਾ ਨਹੀਂ ਮਨਾਉਣੀ ਗੀ। ਤਿੰਨਾਂ ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ ਆ ਗਈ। ਅੱਜ ਦੇ ਵੇਲੇ ਬਾਈ ਕੋਲੇ ਹੁਣੇ ਆਇਆ ਮਾਲ, ਬਾਈ ਕਹਿੰਦਾ ਇਹ ਸਾਰਾ। ਬਾਈ ਨਾਲ ਮੇਰੀ ਗੱਲ ਹੋ ਰਹੀ ਸੀਗੀ ਪਹਿਲਾਂ। ਤੇ ਵੇਖ ਸਕਦੇ ਹੋ, ਪਹਿਲਾਂ ਵਾਲੀ ਵੀਡੀਓ ਦਾ ਕੋਈ ਪਸ਼ੂ ਨਹੀਂ, ਸਾਰੇ ਵੇਚ ਚੁੱਕੇ ਬਾਈ ਦੇ। ਆਹ ਮਾਲ ਅੱਜ ਹੀ ਆਇਆ ਵਾ। ਤੇ ਵੇਖ ਰੰਭੀ ਵੀ ਜਾਂਦੀ ਹੈਗੀ ਹਜੇ, ਉਪਰਾ ਬਹੁਤ ਕਰੀ ਜਾਂਦੀ ਹੈਗੀ। ਦੁੱਧ ਵੈਸੇ 9 ਕਿਲੋ ਮੁੱਲ ਆਪਾਂ 10 ਕਿਲੋ ਚੋ ਕੇ ਲਈ ਆ ਇਹ। ਮੁੱਲ ਬਾਈ ਇਹਦਾ ਫਿਰ?
ਇਹਦਾ 50,000 ਆ ਜੀ।
ਵਿੱਚੋਂ ਕੀ ਮਾਣ ਤਾਣ?
ਮਾਨ ਤਾਨ ਕਰ ਦਾਂਗੇ ਜੀ।
ਦੋਸਤੋ, 50,000 ਰੁਪਈਆ ਡਿਮਾਂਡ ਆ, ਵਿੱਚੋਂ ਕੀ ਮਾਣ ਤਾਣ ਥੋੜਾ ਜ਼ਰੂਰ ਹੋ ਜਾਊਗਾ। ਤੋਕੜ ਗੱਭਣ, ਚੈੱਕ ਪਾਸ ਆ ਗਈ। ਮੇਰੀ ਵੀ ਬੇਨਤੀ ਹੈ ਤੇ ਬਾਈ ਦੀ ਵੀ ਬੇਨਤੀ ਹੈਗੀ, ਜਿਹਦੇ ਪਸੰਦ ਆਵੇ ਤੁਸੀਂ ਆ ਡਾਕਟਰ ਸਾਹਿਬ ਦੇ ਨਾਲ ਆਪਦਾ ਲਿਆ ਕੇ ਚੈੱਕ ਪਾਸ ਕਰਾ ਕੇ ਆਪਦੀ ਲਿਜਾ ਸਕਦੇ ਹੋ। ਬਾਈ ਕਰਾ ਕੇ ਲਿਆਇਆ, ਇਹ ਜਿਵੇਂ ਤੁਹਾਡੀ ਬਣਦੀ ਹੈਗੀ। ਮੇਰੀ ਸਪੈਸ਼ਲ ਬੇਨਤੀ ਹੈਗੀ।
ਹਟ।
ਦੋ ਨੰਬਰ ਤੇ ਆ ਜਾਈਏ ਬਾਈ।
ਇਹ ਬਾਈ ਤੋਕੜ ਆ ਜੀ।
ਠੀਕ ਆ, ਦੁੱਧ
ਇਹਨੂੰ ਹੋ ਗਏ ਉਹਨੇ 5 ਮਹੀਨੇ ਘੱਟੋ ਘੱਟ ਸੂਈ ਨੂੰ।
ਠੀਕ ਆ ਬਾਈ।
ਦੁੱਧ ਹੁਣ 8 ਕਿਲੋ ਬਾਈ, ਆਪਾਂ 7 ਕਿਲੋ ਦੇਵਾਂਗੇ ਚਵਾ ਕੇ।
ਠੀਕ ਆ ਬਾਈ, ਠੰਡੀ ਸੀ ਚਵਾਈ ਚ ਬਾਈ?
ਜਾਵਾਂ ਬਾਈ ਯਾਰ, ਜਿੱਥੇ ਮੈਂ ਮਰਜ਼ੀ ਬੈਠੇ ਜਾਵੇ ਯਾਰ ਕੋਈ।
ਠੀਕ ਆ ਬਾਈ, ਕੱਢ ਲਈ ਬਾਹਰ ਨੂੰ, ਕੱਦ ਬਹੁਤ ਵੱਡਾ ਹਨਾ। ਲਓ ਜੀ ਦੋਸਤੋ, ਇਮਾਨਦਾਰ ਵੀਰ ਆ ਕੋਈ। ਬਾਈ ਕਹਿੰਦਾ ਵੀ 5 6 5 5 ਮਹੀਨੇ ਹੋ ਗਏ ਹੋਣਗੇ 6 ਸੂਈ ਨੂੰ। ਮੈਂ ਤੁਹਾਨੂੰ ਡੂਢ ਮਹੀਨੇ ਹਰੇਕ ਨੂੰ ਕਹਿੰਦਾ ਇਹ ਗੱਲ ਗਲਤ ਆ ਗਈ, ਬਾਈ ਦੀ ਗੱਲ ਵੀ ਸਹੀ ਆ ਗਈ। ਹਰੇਕ ਡੂਢ ਮਹੀਨਾ ਕਹੀ ਜਾਣਾ ਜਾਂ ਬਾਈ ਮਹੀਨਾ ਕਹੀ ਜਾਣਾ। ਕੱਦ ਕਾਠ ਫੁੱਲ ਵੱਡਾ ਤੁਸੀਂ ਵੇਖ ਸਕਦੇ, ਵਜਨ ਵਜਨ ਬਹੁਤ ਆ ਵੈੜ ਚ, ਪਿੱਠ ਬੜਾ ਬਹੁਤ ਸੋਹਣਾ, ਫਿਟਿੰਗ ਵਾਲਾ ਹਵਾਨਾ ਵਾ। ਦੁੱਧ ਬਾਈ ਕਹਿੰਦਾ 8 ਕਿਲੋ ਆ, ਪਰ 7 ਕਿਲੋ ਮੰਨ ਲਿਓ। ਵੈੜ ਚੰਗੀ, ਵੱਡੀ ਵੱਡੀ ਵੇਲ ਵੂਲ ਬਹੁਤ ਚੰਗੀ ਆ ਵੈੜ ਦੀ, ਫਿਟਿੰਗ ਵਾਲਾ ਹਵਾਨਾ ਵਾ, ਫਿੱਟ ਫਿੱਟ ਆ ਜਮਾਂ। ਤੁਸੀਂ ਦੇਖ ਸਕਦੇ ਹੋ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਆ, ਤੁਸੀਂ ਵੇਖ ਸਕਦੇ ਹੋ, ਜਾਤ ਬੀੜ ਬਹੁਤ ਆ ਵਹਿੜ ਦੀ। ਤੋਕੜ ਵਹਿੜ ਦਾ 8 ਕਿਲੋ ਕੰਡੇ ਵਾਲਾ, ਪਰ 7 ਕਿਲੋ ਮੰਨ ਕੇ ਲੈ ਲਿਓ।
ਆਏਂ ਬਈ ਮਰਜ਼ੀ ਬਾਈ ਯਾਰ ਕੋਈ ਬੈਠੀ ਜਾਵੇ।
ਠੀਕ ਆ। ਲਓ ਦੋਸਤੋ, ਜੇ ਮਰਜ਼ੀ ਬਾਈ ਥੱਲੇ ਬੈਠੀ ਜਾਓ, ਚੋਈ ਜਾਓ, ਆ ਤੁਹਾਨੂੰ ਚੱਕਰ ਹੀ ਕੋਈ ਨਹੀਂਗਾ। ਬਾਕੀ ਸੋਇਆ ਸੋਇਆ ਨਾਗਾ ਤੁਸੀਂ ਚੋ ਕੇ ਲੈ ਹੀ ਜਾਣਾ ਵਾ। ਹੁਣ ਤੁਹਾਨੂੰ ਇੱਕ ਵਾਰ ਫੇਰ ਤੁਹਾਨੂੰ ਨੇੜੇ ਤੋਂ ਵਿਖਾ ਦਿੰਨੇ ਆ ਜੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਬੜਾ ਤੁਹਾਡੇ ਸਾਹਮਣੇ ਆ ਗਈ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ, ਤਸੱਲੀ ਪੱਕ ਤੁਸੀਂ ਆ ਕੇ ਕਰਨੀ ਆ ਗਈ। ਸੂਏ ਸੋਏ ਨਾਗ ਆ, ਜਿਹਦੇ ਪਸੰਦ ਆਉਣ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਬਾਈ ਮੁੱਲ ਇਹਦਾ ਫਿਰ?
ਇਹਦਾ 26,000 ਆ ਜੀ।
ਵਿੱਚੋਂ ਮਾਣ ਤਾਣ ਕੋਈ ਉਦੋਂ ਤਾਂ 26,000 ਰੁਪਏ ਜਮਾਂ ਜਾਇਜ਼ ਡਿਮਾਂਡ ਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ।
ਕਰ ਦਾਂਗੇ ਜੀ।
ਇਹ 30,000 ਦੀਆਂ ਵੱਛੀਆਂ ਵੀ 26 ਤੁਹਾਨੂੰ 8 ਕਿਲੋ ਲਈ ਵਹਿੜ ਮਿਲ ਜਾਣੀ ਆ। ਫੁੱਲ ਕੱਦ ਵੀ ਫੁੱਲ ਵੱਡਾ ਵਾ।
ਬਾਈ ਆਪਾਂ ਨੂੰ ਉਹਨਾਂ ਨੇ ਕਿਹਾ ਵੀ ਟੀਕਾ ਵੀ ਭਰਾਇਆ
ਠੀਕ ਆ ਜੀ।
ਤੇ ਆਪਾਂ ਫਿਰ ਖਾਲੀ ਕਰਕੇ ਹੀ ਦੇਣੀ ਹੈ ਬਾਈ।
ਠੀਕ ਆ ਬਾਈ।
ਹਾਂਜੀ।
ਲਓ ਜਦੋਂ ਬਾਈ ਟੀਕਾ ਭਰਾਇਆ, ਆਪਾਂ ਖਾਲੀ ਕਰਕੇ ਦੇਣੀ। ਅੱਜ ਦੀ ਵੀਡੀਓ ਬਾਈ ਦੋ ਨਾ ਦੋਵਾਂ ਦੀ ਪੰਜਾਂ ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਤੋਕੜ ਆ ਗਈ। ਜਿਹਦੇ ਪਸੰਦ ਬਾਈ ਨਾਲ ਖਰੀਦ। ਧੰਨਵਾਦ ਜੀ।